ਆਂਗਣਵਾੜੀ ਮੁਲਾਜ਼ਮ ਯੂਨੀਅਨ ਪੰਜਾਬ ਵੱਲੋਂ ਕੇਂਦਰ ਸਰਕਾਰ ਦੇ ਨਿੱਤ ਨਵੇਂ ਫਾਰਮਾਂ ਦੇ ਵਿਰੋਧ ਕਰਦੇ ਹੋਏ ਬਲਾਕ ਰੁੜਕਾ ਕਲਾਂ ਵਿਖੇ ਬਲਾਕ ਪ੍ਰਧਾਨ ਪੂਨਮ ਰਾਣੀ ਦੀ ਅਗਵਾਈ ਹੇਠ ਇਕੱਠੇ ਹੋ ਕੇ ਰੋਸ ਪ੍ਰਦਰਸ਼ਨ ਕੀਤਾ ਗਿਆ, ਜਿਸ ਦੌਰਾਨ ਸੀਡੀਪੀਓ ਦੁਆਰਾ ਵਿਭਾਗ ਨੂੰ ਮੰਗ ਪੱਤਰ ਦਿੱਤੇ ਗਏ ਤੇ ਜਿਸ ਦੌਰਾਨ ਆਗੂਆਂ ਨੇ ਕੇਂਦਰ ਤੇ ਪੰਜਾਬ ਸਰਕਾਰ ਦੀਆਂ ਬਾਲ ਵਿਰੋਧੀ ਨੀਤੀਆਂ ਨੂੰ ਸਖਤ ਵਿਰੋਧ ਕਰਦੇ ਹੋਏ ਕੇਂਦਰੀ ਫਾਰਮ ਦੀਆਂ ਚਿੱਠੀਆਂ ਸਾੜ ਕੇ ਰੋਸ ਪ੍ਰਦਰਸ਼ਨ ਕਰਵਾਉਂਦੇ ਕਿਹਾ ਕਿ ਜਥੇਬੰਦੀ ਆਪਣੇ ਅਧਿਕਾਰਾਂ ਦੇ ਨਾਲ ਨਾਲ ਬੱਚਿਆਂ ਦੇ ਅਧਿਕਾਰਾਂ ਦੀ ਰਾਖੀ ਲਈ ਸੰਘਰਸ਼ ਨੂੰ ਹੋਰ ਤਿੱਖਾ ਕੀਤਾ ਜਾਵੇਗਾ। ਗੁਰਾਇਆ ਤੋਂ ਬਿੰਦਰ ਸੁਮਨ ਦੇ ਨਾਲ ਰਾਹੁਲ ਸ਼ਰਮਾ ਦੀ ਰਿਪੋਰਟ।
ਤੇ ਆਂਗਣਵਾੜੀ ਮੁਲਾਜ਼ਮ ਯੂਨੀਅਨ ਜ਼ਿਲ੍ਹਾ JALANDHAR ਸੀਆਈਟੀਯੂ ਬਲਾਕ ਰੁੜਕਾ ਕਲਾਂ ਵੱਲੋਂ ਜਿਹੜਾ ਆ ਉਹ ਜਿਹੜੇ ਸਕੱਤਰ ਜੀ ਨੇ, ਉਹਨਾਂ ਨੂੰ ਸੀਡੀਪੀਓ ਮੈਡਮ ਰਾਹੀਂ ਜਿਹੜਾ ਸਾਡੇ ਡਿਪਾਰਟਮੈਂਟ ਨੂੰ, ਸਾਡੇ ਵਿਭਾਗ ਨੂੰ, ਡਾਇਰੈਕਟੋਰੇਟ ਨੂੰ ਜਿਹੜਾ ਯਾਦ ਪੱਤਰ ਭੇਜਿਆ ਗਿਆ, ਜਿਹਦੇ ਵਿੱਚ ਪਿਛਲੇ ਦਿਨਾਂ ਦੇ ਵਿੱਚ ਇੱਕ ਮੀਟਿੰਗ ਦੇ ਦੌਰਾਨ ਸੈਕਟਰੀ ਸਾਹਿਬ, ਸਾਡੀ ਜਥੇਬੰਦੀ ਦੀ ਪੂਰੀ ਟੀਮ ਤੇ ਸਾਡੇ ਵਿਭਾਗ ਦੇ ਅਧਿਕਾਰੀ, ਉਹਨਾਂ ਨਾਲ ਬਹਿ ਕੇ ਇੱਕ ਸਾਂਝਾ ਜਿਹੜਾ ਇੱਕ ਨੋਟੀਫਿਕੇਸ਼ਨ ਪਾਸ ਹੋਇਆ ਸੀ, ਜਿਹਦੇ ਵਿੱਚ ਅਸੀਂ ਮੰਨਿਆ ਸੀਗਾ ਵੀ ਪਹਿਲਾਂ ਜਦ ਤੱਕ ਸਾਨੂੰ ਮੋਬਾਈਲ ਜਾਂ ਮੋਬਾਈਲ ਦਾ ਭੱਤਾ ਨਹੀਂ ਆਉਂਦਾ, ਅਸੀਂ ਉਦੋਂ ਤੱਕ ਜਿਹੜਾ ਆ ਉਹ ਪੋਸ਼ਣ ਟਰੈਕਰ ਉੱਪਰ ਕੰਮ ਨਹੀਂ ਕਰਾਂਗੇ। ਪੋਸ਼ਣ ਟਰੈਕਰ ਦੇ ਉੱਪਰ 3 ਤੋਂ 6 ਸਾਲ ਦੇ ਬੱਚਿਆਂ ਦੀ ਪੂਰੀ ਗਰੋਥ ਮੋਨੀਟਰਿੰਗ ਤੇ ਬੱਚਿਆਂ ਦੀ ਜਿਹੜੀ ਹਾਜ਼ਰੀ ਤੇ ਬੱਚਿਆਂ ਨੂੰ ਜਿਹੜਾ ਫੀਡ ਦਾ ਜੋ ਵੀ ਉਹਨਾਂ ਨੂੰ ਪੋਸ਼ਣ ਦਾ ਜੋ ਵੀ ਫੀਡ ਮਿਲਦੀ ਆ, ਪੋਸ਼ਣ ਟਰੈਕਰ ਉੱਪਰ ਜਿਹੜੀ ਆ ਉਹ ਸਾਰਾ ਰਿਕਾਰਡ ਜਿਹੜਾ ਆਨਲਾਈਨ ਕੀਤਾ ਜਾਂਦਾ। ਸਰਕਾਰ ਦੀ ਪਾਲਿਸੀ ਆ ਵੀ ਬਿਨਾਂ ਹਥਿਆਰ ਤੋਂ ਜਿਹੜੀ ਆ ਉਹ ਜੰਗ ਲੜੀ ਜਾਵੇ।